ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ AI ਹੈ, ਛੁੱਟੀ ਜਾਣਾ ਪ੍ਰੂਵ ਕਰਦਾ ਹੈ AI ਨਹੀਂ। ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੇ ਆ ਸਾਰਾ ਜਿਹੜਾ AI ਕਹਿੰਦੇ ਆ ਨਾ, ਆ ਸਾਰਾ ਅਸਲੀ ਚਿੱਠਾ ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ। ਤੇ ਮੈਂ ਕਹਿਣਾ ਚਾਹਣਾ, ਅਸੀਂ ਅਖੀਰ ਤੱਕ ਜਾਵਾਂਗੇ, ਹਰ ਕੋਰਟ ਦਾ ਦਰਵਾਜ਼ਾ ਕਰਾਂਗੇ, ਜਦੋਂ ਤੱਕ ਐਸਐਸਪੀ ਤੇ ਮੁਕੱਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ, ਕਿਉਂਕਿ ਜੋ ਧੱਜੀਆਂ ਇਹਨੇ ਕਾਨੂੰਨ ਦੀਆਂ ਉਡਾਈਆਂ, ਉਹਦੀ ਸਜ਼ਾ ਹੁਣ ਮਿਲਣੀ
ਕਾਂਗਰਸ ਦੇ ਵਿੱਚ 500 ਕਰੋੜ ਰੁਪਏ ਦਾ ਸੀਐਮ ਮਿਲਦਾ ਹੈ ਜੀ, ਕਿਵੇਂ ਦੇਖ ਰਹੇ ਹੋ? navjot kaur sidhu ਨੇ ਬੜੇ ਵੱਡੇ ਇਲਜ਼ਾਮ ਲਾਏ ਨੇ ਕਾਂਗਰਸ ਤੇ।
ਦੇਖੋ, ਕਾਂਗਰਸ ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ। ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ, ਮੈਂ ਹੁਣੀ ਕਿਹਾ, ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ। ਮੈਂ ਤਾਂ ਕਹਿਣਾ ਜਰਾ ਅੱਖਾਂ ਮੀਚ ਕੇ ਪੰਜਾਬੀਓ, ਅਕਾਲੀ ਦਲ ਦੇ ਝੰਡਾ ਝੂਲਣ ਲਾ ਦਿਓ, ਕੋਈ ਟੈਨਸ਼ਨ ਨਹੀਂ ਉਹਦੇ ਬਾਅਦ।
ਸਿੱਧੂ ਝੋਲਾ ਕਿੱਥੇ ਜਾਏਗਾ ਜੀ ਹੁਣ? ਅਗਲੀ ਪਾਰਟੀ ਕਿੱਥੇ ਜਾਏਗਾ ਜੀ?
ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ AI ਹੈ, ਛੁੱਟੀ ਜਾਣਾ ਪ੍ਰੂਵ ਕਰਦਾ ਹੈ AI ਨਹੀਂ। ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੇ ਆ ਸਾਰਾ ਜਿਹੜਾ AI ਕਹਿੰਦੇ ਆ ਨਾ, ਆ ਸਾਰਾ ਅਸਲੀ ਚਿੱਠਾ ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ। ਤੇ ਮੈਂ ਕਹਿਣਾ ਚਾਹਣਾ, ਅਸੀਂ ਅਖੀਰ ਤੱਕ ਜਾਵਾਂਗੇ, ਹਰ ਕੋਰਟ ਦਾ ਦਰਵਾਜ਼ਾ ਕਰਾਂਗੇ, ਜਦੋਂ ਤੱਕ ਐਸਐਸਪੀ ਤੇ ਮੁਕੱਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ, ਕਿਉਂਕਿ ਜੋ ਧੱਜੀਆਂ ਇਹਨੇ ਕਾਨੂੰਨ ਦੀਆਂ ਉਡਾਈਆਂ, ਉਹਦੀ ਸਜ਼ਾ ਹੁਣ ਮਿਲਣੀ
ਕਾਂਗਰਸ ਦੇ ਵਿੱਚ 500 ਕਰੋੜ ਰੁਪਏ ਦਾ ਸੀਐਮ ਮਿਲਦਾ ਹੈ ਜੀ, ਕਿਵੇਂ ਦੇਖ ਰਹੇ ਹੋ? navjot kaur sidhu ਨੇ ਬੜੇ ਵੱਡੇ ਇਲਜ਼ਾਮ ਲਾਏ ਨੇ ਕਾਂਗਰਸ ਤੇ।
ਦੇਖੋ, ਕਾਂਗਰਸ ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ। ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ, ਮੈਂ ਹੁਣੀ ਕਿਹਾ, ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ। ਮੈਂ ਤਾਂ ਕਹਿਣਾ ਜਰਾ ਅੱਖਾਂ ਮੀਚ ਕੇ ਪੰਜਾਬੀਓ, ਅਕਾਲੀ ਦਲ ਦੇ ਝੰਡਾ ਝੂਲਣ ਲਾ ਦਿਓ, ਕੋਈ ਟੈਨਸ਼ਨ ਨਹੀਂ ਉਹਦੇ ਬਾਅਦ।
ਸਿੱਧੂ ਝੋਲਾ ਕਿੱਥੇ ਜਾਏਗਾ ਜੀ ਹੁਣ? ਅਗਲੀ ਪਾਰਟੀ ਕਿੱਥੇ ਜਾਏਗਾ ਜੀ?
ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ AI ਹੈ, ਛੁੱਟੀ ਜਾਣਾ ਪ੍ਰੂਵ ਕਰਦਾ ਹੈ AI ਨਹੀਂ। ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੇ ਆ ਸਾਰਾ ਜਿਹੜਾ AI ਕਹਿੰਦੇ ਆ ਨਾ, ਆ ਸਾਰਾ ਅਸਲੀ ਚਿੱਠਾ ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ। ਤੇ ਮੈਂ ਕਹਿਣਾ ਚਾਹਣਾ, ਅਸੀਂ ਅਖੀਰ ਤੱਕ ਜਾਵਾਂਗੇ, ਹਰ ਕੋਰਟ ਦਾ ਦਰਵਾਜ਼ਾ ਕਰਾਂਗੇ, ਜਦੋਂ ਤੱਕ ਐਸਐਸਪੀ ਤੇ ਮੁਕੱਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ, ਕਿਉਂਕਿ ਜੋ ਧੱਜੀਆਂ ਇਹਨੇ ਕਾਨੂੰਨ ਦੀਆਂ ਉਡਾਈਆਂ, ਉਹਦੀ ਸਜ਼ਾ ਹੁਣ ਮਿਲਣੀ
ਕਾਂਗਰਸ ਦੇ ਵਿੱਚ 500 ਕਰੋੜ ਰੁਪਏ ਦਾ ਸੀਐਮ ਮਿਲਦਾ ਹੈ ਜੀ, ਕਿਵੇਂ ਦੇਖ ਰਹੇ ਹੋ? navjot kaur sidhu ਨੇ ਬੜੇ ਵੱਡੇ ਇਲਜ਼ਾਮ ਲਾਏ ਨੇ ਕਾਂਗਰਸ ਤੇ।
ਦੇਖੋ, ਕਾਂਗਰਸ ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ। ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ, ਮੈਂ ਹੁਣੀ ਕਿਹਾ, ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ। ਮੈਂ ਤਾਂ ਕਹਿਣਾ ਜਰਾ ਅੱਖਾਂ ਮੀਚ ਕੇ ਪੰਜਾਬੀਓ, ਅਕਾਲੀ ਦਲ ਦੇ ਝੰਡਾ ਝੂਲਣ ਲਾ ਦਿਓ, ਕੋਈ ਟੈਨਸ਼ਨ ਨਹੀਂ ਉਹਦੇ ਬਾਅਦ।
ਕੀ ਲੱਗਦਾ ਸਿੱਧੂ ਝੋਲਾ ਕਿੱਥੇ ਜਾਏਗਾ ਜੀ ਹੁਣ? ਅਗਲੀ ਪਾਰਟੀ ਕਿੱਥੇ ਜਾਏਗਾ ਜੀ?